ਗੜ੍ਹਸ਼ੰਕਰ ਵਿਖੇ ਸਿਆਸੀ ਆਗੂ ਨਿਮਿਸ਼ਾ ਮਹਿਤਾ ਨੇ ਪਿੰਡ ਕੰਬਾਲਾ ਦੇ ਮੋਹਤਵਰਾਂ ਨੂੰ ਨਾਲ ਲੈ ਕੇ ਇੱਕ ਪੱਤਰਕਾਰ ਸੰਮੇਲਨ ਦੌਰਾਨ ਸਰਕਾਰ ਅਤੇ ਪ੍ਰਸ਼ਾਸਨ ਤੇ ਗਰੀਬਾਂ ਪਰਿਵਾਰਾਂ ਦਾ ਰਾਸ਼ਨ ਹੜੱਪਣ ਦੇ ਆਰੋਪ ਲਗਾਏ ਹਨ।
ਲੋਕਾਂ ਦਾ ਜਿਹੜਾ ਹਿੱਸੇ ਦਾ ਆਟਾ ਨਹੀਂ ਦੇਣਗੇ ਤਾਂ ਇਹਨਾਂ ਤੇ ਕਾਰਵਾਈ ਕਰਾਵਾਂਗੇ ਔਰ ਇਹਨਾਂ ਦੇ ਢਿੱਡਾਂ ਚੋਂ ਆਟਾ ਬਾਹਰ ਕੱਢਾਂਗੇ ਔਰ ਜਿਹੜੇ ਮਗਰਮੱਛ ਨਾਲ ਰਲੇ ਹੋਏ ਹੈ ਉਹਨਾਂ ਨੂੰ ਵੀ ਜਿਹੜਾ ਅਸੀਂ ਲੋਕਾਂ ਦੇ ਵਿੱਚ ਐਕਸਪੋਜ਼ ਕਰਾਂਗੇ। ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ, ਜਿਹੜਾ ਘਰ ਘਰ ਆਟਾ ਪਹੁੰਚਾਉਣ ਦਾ ਵੱਡਾ ਝੂਠ ਹੈ ਆਮ ਆਦਮੀ ਪਾਰਟੀ ਦਾ ਕਿ ਅਸੀਂ ਰਾਸ਼ਨ ਜਾਂ ਆਟਾ ਪੀਸ ਕੇ ਲੋਕਾਂ ਦੀ ਸਹੂਲਤ ਵਾਸਤੇ ਘਰ ਦੇਣਾ ਹੈ। ਬਹੁਤ ਸਾਰੇ ਪਿੰਡ ਜਿਹੜੇ ਹੈ ਉਹ ਇਹਨਾਂ ਨੇ ਆਟੇ ਦਾਲ ਵਾਲੀ ਸਕੀਮ ਦੇ ਵਿੱਚ ਲੈ ਕੇ ਤਾਂ ਆਟੇ ਵਾਸਤੇ ਪਾਇਆ, ਕਣਕ ਉੱਥੇ ਬੰਦ ਕਰ ਦਿੱਤੀ ਹੈ। ਆਣਗੇ ਆਪਣਾ ਆਟਾ ਕਲੈਕਟ ਕਰਨ ਵਾਸਤੇ। ਸੋ ਪਹਿਲੇ ਭਗਵੰਤ ਮਾਨ ਸਾਹਿਬ ਜਿਹੜੇ ਕਹਿੰਦੇ ਸੀ ਕਿ ਅਸੀਂ ਹਰਾ ਪੈਨ ਪਰਮਾਤਮਾ ਮੇਰੇ ਤੋਂ ਚਲਵਾਵੇ ਜਿਹਦੇ ਨਾਲ ਮੈਂ ਲੋਕਾਂ ਦੇ ਭਲੇ ਦੇ ਫੈਸਲੇ ਲੈ ਸਕਾਂ, ਚੌਦਾਂ ਮਹੀਨੇ ਇਹਨਾਂ ਨੇ ਲੋਕਾਂ ਦੇ ਮੂੰਹ ਦੀ ਕਣਕ ਖੋਹ ਕੇ ਰੱਖੀ। ਗਿਆਰਾਂ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਇਸ ਗੱਲ ਤੇ ਚੁੱਪੀ ਤੋੜਨ ਨੂੰ ਤਿਆਰ ਨਹੀਂ। ਇਹਦਾ ਇਹ ਆਪਣੇ ਆਪ ਦੇ ਵਿੱਚ ਇੱਕ ਜਿੰਦਾ ਜਾਗਦਾ ਸਬੂਤ ਹੈ ਕਿ ਜਿਹੜੇ ਲੋਕ ਰਾਜ ਕਰ ਰਹੇ ਹੈ ਉਹਨਾਂ ਦੀ ਸ਼ਹਿ ਦੇ ਉੱਤੇ ਜਿਹੜਾ ਲੋਕਾਂ ਦੇ ਹਿੱਸੇ ਦਾ ਜਿਹੜਾ ਨਿਵਾਲਾ ਉਹ ਖਾਇਆ ਜਾ, ਉਹ ਲੋਕਾਂ ਨੂੰ ਸਿਰਫ ਇਸ ਗੱਲ ਲਈ ਭਰਮਾਣ 'ਚ ਲੱਗਾ ਹੋਇਆ ਕਿ ਮੈਨੂੰ ਆ ਕੇ ਜੁਆਇਨ ਕਰ ਲਓ ਤੇ ਸਾਨੂੰ ਵੋਟਾਂ ਪਵਾ ਦਿਓ। ਵੋਟਾਂ ਜਿਹੜੀਆਂ ਕਿਸੇ ਦੇ ਹੱਕ ਲਈ ਜੇ ਲੜੀਏ ਤਾਂ ਤਾਂ ਮਿਲਦੀਆਂ, ਔਰ ਲੋਕਾਂ ਨੂੰ ਇੱਥੇ ਖਾਣ ਲਈ ਕਣਕ ਨਹੀਂ ਮਿਲ ਰਹੀ। ਚਾਲੀ ਰੁਪਏ ਕਿਲੋ ਆਟਾ ਹੈਗਾ, ਆਟਾ ਨਹੀਂ ਪਹੁੰਚਾਇਆ ਜਾ ਰਿਹਾ। ਇਹਨਾਂ ਦੀ ਸਰਕਾਰ ਦੇ ਅਫਸਰ ਬਾਹਰੋਂ ਬਾਹਰ ਔਰ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਉਹ ਆਟਾ ਵੇਚਿਆ। ਹਾਂਜੀ, ਅੱਜ ਮੈਂ ਇਹ ਦੱਸਣਾ ਚਾਹੁੰਦੀ ਕਿ ਕੰਬਾਲਾ ਪਿੰਡ ਦੀ ਜਿਹੜੀ ਪੂਰੀ ਦੀ ਪੂਰੀ ਰਾਸ਼ਨ ਦੀ ਵੰਡ ਹੈ ਉਹ ਖਾ ਲਈ ਗਈ ਹੈ। ਇੱਕ ਪਾਸੇ ਤਾਂ ਸਰਕਾਰ ਨੇ ਐਲਾਨ ਕੀਤਾ ਕਿ ਅਸੀਂ ਘਰ ਘਰ ਰਾਸ਼ਨ ਪਹੁੰਚਾਉਣਾ ਹੈ, ਘਰ ਘਰ ਆਟਾ ਪਹੁੰਚਾਉਣਾ ਹੈ। ਆਟਾ ਇਹਨਾਂ ਨੇ ਘਰ ਘਰ ਕੀ ਪਹੁੰਚਾਉਣਾ, ਉਹ ਆਟਾ ਲੋਕਾਂ ਦਾ ਨਿਗਲ ਹੀ ਗਏ ਔਰ ਹੱਲੇ ਤੱਕ ਕੰਬਾਲੇ ਪਿੰਡ ਦੇ ਵਿੱਚ ਇੱਕ ਚੁਟਕੀ ਵੀ ਆਟਾ ਲੋਕਾਂ ਨੂੰ ਦਿੱਤਾ ਨਹੀਂ ਗਿਆ। ਜਦੋਂ ਡਿਪੂ ਹੋਲਡਰ ਨੂੰ ਜਾ ਕੇ ਪੁੱਛਿਆ ਲੋਕਾਂ ਨੇ ਵੀ ਦੱਸੋ ਜੀ ਸਾਨੂੰ ਆਟਾ ਕਦੋਂ ਮਿਲੂਗਾ, ਤਾਂ ਉਹਨਾਂ ਨੇ ਕਹਿਤਾ ਗੜ੍ਹਸ਼ੰਕਰ ਜਾਓ। ਇੱਕ ਪਾਸੇ ਤਾਂ ਕਹਿੰਦੇ ਕਿ ਅਸੀਂ ਘਰ ਘਰ ਜਿਹੜਾ ਪਹੁੰਚਾਉਣਾ ਹੈਗਾ ਰਾਸ਼ਨ, ਦੂਜੇ ਪਾਸੇ ਜਿਸ ਪਿੰਡ ਨੂੰ ਕੋਈ ਬੱਸ ਟੈਂਪੂ ਵੀ ਨਹੀਂ ਜਾਂਦਾ ਉੱਥੇ ਜਿਹੜਾ ਲੋਕਾਂ ਨੂੰ ਕਿਹਾ ਜਾ ਰਿਹਾ ਗੜ੍ਹਸ਼ੰਕਰ ਜਾ ਕੇ ਆਪਣਾ ਸਮਾਨ ਲੈ ਲਓ। ਇਹ ਇਨਸਾਫ ਹੈ। ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਪਹਿਲੇ ਚੌਦਾਂ ਮਹੀਨੇ ਇਹਨਾਂ ਨੇ ਲੋਕਾਂ ਦੀ ਕਣਕ ਕੱਟ ਕੇ ਰੱਖੀ।
ਅੱਜ ਚਾਲੀ ਰੁਪਏ ਕਿਲੋ ਆਟਾ ਹੈਗਾ ਔਰ ਵੋਟਾਂ ਆਉਂਦੀਆਂ ਦੇਖ ਕੇ ਇਹਨਾਂ ਨੇ ਇਹ ਦੁਬਾਰਾ ਕਾਰਡ ਚਾਲੂ ਕੀਤੇ। ਇਹ ਕਾਰਡ ਜਿਹੜੇ ਸਿਰਫ ਮਈ ਮਹੀਨੇ ਤੱਕ ਚੱਲਣੇ ਆ, ਜਿੱਦਾਂ ਇਲੈਕਸ਼ਨ ਓਵਰ ਹੋਣੀ ਹੈ। ਇਹਨਾਂ ਨੇ ਸਰਵੇ ਦਾ ਬਹਾਨਾ ਲਾ ਕੇ ਕਿ ਜੀ ਪਹਿਲੇ ਸਰਵੇ ਨਹੀਂ ਹੋਇਆ ਸੀਗਾ, ਔਰ ਸਰਵੇ ਦਾ ਬਹਾਨਾ ਲਾ ਕੇ ਇਹਨਾਂ ਲੋਕਾਂ ਨੇ ਦੁਬਾਰਾ ਲੋਕਾਂ ਦੇ ਜਿਹੜੇ ਕਾਰਡ ਉਹ ਕੱਟ ਦੇਣੇ ਹੈਗੇ ਔਰ ਗਰੀਬਾਂ ਤੇ ਜ਼ੁਲਮ ਕਰਨਾ ਹੈ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੋ ਡਿਊਟੀ ਹਲਕੇ ਦੇ ਵਿਧਾਇਕ ਜੈ ਕ੍ਰਿਸ਼ਨ ਰੌੜੀ ਦੀ ਬਣਦੀ ਸੀ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਬਹੁਮਤ ਦੇ ਕੇ ਜਿਤਾ ਕੇ ਪੰਜਾਬ ਦੀ ਅਸੈਂਬਲੀ ਦੇ ਵਿੱਚ ਭੇਜਿਆ, ਜਿੱਤ ਦੀ ਵਜ੍ਹਾ ਦੇ ਨਾਲ, ਲੋਕਾਂ ਦੀਆਂ ਵੋਟਾਂ ਦੀ ਵਜ੍ਹਾ ਦੇ ਨਾਲ ਹੀ ਅੱਜ ਇਹ ਡਿਪਟੀ ਸਪੀਕਰ ਬਣੇ ਨੇ। ਪਰ ਇਹਨਾਂ ਦਾ ਫਰਜ਼ ਬਣਦਾ ਸੀ ਜਾ ਕੇ ਪਿੰਡ-ਪਿੰਡ ਲੋਕਾਂ ਨੂੰ ਪੁੱਛਣਾ ਕਿ ਤੁਹਾਨੂੰ ਕਣਕ ਜਾਂ ਆਟਾ ਮਿਲਿਆ ਜਾਂ ਨਹੀਂ ਮਿਲਿਆ। ਅੱਜ ਸ਼ਰੇਆਮ ਪੂਰੇ ਪਿੰਡ ਦਾ ਆਟਾ ਜਿਹੜਾ ਖਾ ਲਿਆ ਗਿਆ ਅਫਸਰਾਂ ਵੱਲੋਂ ਔਰ ਪੁੱਛਣ ਵਾਲਾ ਕੋਈ ਨਹੀਂ ਜਿਹੜਾ ਸਰਕਾਰ ਦਾ ਬੰਦਾ ਹੈਗਾ। ਔਰ ਅਸੀਂ ਐਜ਼ ਆਪੋਜੀਸ਼ਨ ਰੌਲਾ ਪਾ ਰਹੇ ਹਾਂ, ਲੋਕਾਂ ਦੇ ਹੱਕ ਲਈ ਲੜਾਂਗੇ ਔਰ ਲੋਕਾਂ ਨੂੰ ਹੱਕ ਜਿਹੜਾ ਦਵਾ ਕੇ ਰਵਾਂਗੇ। ਜੀ ਬਿਲਕੁਲ, ਮੇਰੀ ਅਧਿਕਾਰੀਆਂ ਨਾਲ ਗੱਲ ਹੋਈ ਹੈਗੀ ਔਰ ਇੱਕ ਅਧਿਕਾਰੀ ਨੇ ਤਾਂ ਇਹ ਕਹਿ ਕੇ ਸਾਰ ਦਿੱਤਾ ਵੀ ਅਗਲੀ ਵੰਡ ਦੇ ਵਿੱਚ ਦੇਖਦੇ ਹਾਂ। ਔਰ ਇੱਕ ਮੈਂ ਹੁਣ ਐਮ ਡੀ ਸਾਹਿਬ ਦੇ ਨਾਲ ਗੱਲ ਕੀਤੀ ਹੈ, ਉਹਨਾਂ ਨੇ ਆਸ਼ਵਾਸਨ ਤਾਂ ਦਿੱਤਾ ਹੈਗਾ ਕਿਉਂਕਿ ਦੂਜੀ ਵੰਡ ਸ਼ੁਰੂ ਹੋ ਜਾਣੀ ਹੈ। ਜੇਕਰ ਸਿਰਫ ਇੱਕ ਵੰਡ ਅਗਲੀ ਆਉਂਦੀ ਹੈ ਤਾਂ ਉਹਦਾ ਮਤਲਬ ਇਹ ਹੈ ਕਿ ਪਿਛਲੀ ਵੰਡ ਖਾ ਲਈ ਗਈ ਔਰ ਪਿਛਲੀ ਵੰਡ ਹਾਲੇ ਤੱਕ ਇਹਨਾਂ ਨੂੰ ਮਿਲੀ ਨਹੀਂ ਔਰ ਦੂਜੀ ਵੰਡ ਜਿਹੜੀ ਹੈ ਉਹ ਅੱਜ ਸ਼ੁਰੂ ਹੋ ਚੁੱਕੀ ਹੈ ਇਲਾਕੇ ਦੇ ਵਿੱਚ, ਅੱਜ ਕੱਲ੍ਹ ਦੇ ਵਿੱਚ ਸ਼ੁਰੂ ਹੋ ਜਾਣੀ ਹੈ। ਇਹਦਾ ਮਤਲਬ ਪਿਛਲੀ ਵੰਡ ਜਿਹੜੀ ਉਹ ਗਾਇਬ ਹੋ ਚੁੱਕੀ ਹੈ। ਜੇ ਤਾਂ ਇਹਨਾਂ ਨੂੰ ਦੋ ਵੰਡਾਂ ਮਿਲਣਗੀਆਂ ਠੀਕ ਹੈ, ਨਹੀਂ ਤਾਂ ਅਸੀਂ ਸਰਕਾਰ ਨੂੰ ਸ਼ਿਕਾਇਤ ਦਿਆਂਗੇ ਔਰ ਜਿਹਨੇ ਜਿਹੜੇ ਅਫਸਰਾਂ ਨੇ ਪਿੰਡਾਂ ਦੇ ਵਿੱਚ ਲੋਕਾਂ ਦਾ ਆਟਾ ਖਾਧਾ ਹੈ ਉਹਨਾਂ ਦੇ ਢਿੱਡ 'ਚੋਂ ਆਟਾ ਬਾਹਰ ਕੱਢਾਂਗੇ।
ਕਿਹੜਾ ਪਿੰਡ ਆ?
ਸਾਡਾ ਜੀ ਪਿੰਡ ਕੰਬਾਲਾ, ਮੈਂ ਸ਼ਿੰਦੋ। ਸਾਡੇ ਨਹੀਂ ਪਿੰਡ ਦੇਖ ਸਾਰੇ ਪਿੰਡਾਂ ਦੇ ਵਿੱਚ ਹੋਰਨਾਂ ਦੇ ਅਸੀਂ ਦੇਖੀ ਨਹੀਂ ਕਣਕ ਗਈ ਹੈ ਕਿ ਨਹੀਂ ਗਈ, ਸਾਨੂੰ ਕੋਈ ਪਤਾ ਨਹੀਂ। ਸਾਡੇ ਪਿੰਡ ਕੋਈ ਕਣਕ ਨਹੀਂ ਗਈ, ਕੋਈ ਆਟਾ ਨਹੀਂ ਗਈ, ਕੋਈ ਦਾਲ ਨਹੀਂ ਦਿੱਤੀ ਹੈ। ਅਤੇ ਸਾਡਾ ਪਿੰਡ ਹੈ ਉੱਚੇ ਥੇਰੇ, ਉੱਥੇ ਕੋਈ ਗੱਡੀ ਨਹੀਂ ਜਾਂਦੀ, ਕੋਈ ਸਾਧਨ ਨਹੀਂ ਹੈ। ਅਤੇ ਸਾਨੂੰ ਕੋਈ ਜਿੱਦਾਂ ਕਹਿੰਦੇ ਵੀ ਨਾ ਕੋਈ ਦਾਲ ਨਾ ਕੋਈ ਆਟਾ। ਅਤੇ ਹੁਣ ਦੂਈ ਵਾਰ ਫਿਰ ਕਹਿੰਦੇ ਆਉਣਾ, ਸਾਡਾ ਪਿਛਲਾ ਖਾ ਲਿਆ, ਮੋਹਰਲਾ ਕਿੱਥੋਂ ਦਊਂਗੇ ਸਾਨੂੰ? ਜੇ ਪਿਛਲਾ ਹੀ ਖਾ ਲਿਆ ਤਾਂ ਮੋਹਰਲਾ ਕਿੱਥੇ ਮਿਲਣ ਦੀ ਆਸ ਹੈ? ਵਾਲੇ ਕਹਿੰਦੇ ਵੀ ਤੁਸੀਂ ਗੜ੍ਹਸ਼ੰਕਰ ਜਾਓ, ਅਸੀਂ ਗੜ੍ਹਸ਼ੰਕਰ ਆਈਏ, ਅਸੀਂ ਗੜ੍ਹਸ਼ੰਕਰ ਕਿੱਦਾਂ ਆਈਏ, ਸਾਡੇ ਕੋਲ ਕਿਹੜੇ ਸਾਧਨ ਰੋਜ਼।
ਪਿੰਡ ਕੰਬਾਲਾ, ਨਾ ਸਾਨੂੰ ਆਟਾ ਨਾ ਕਣਕ। ਡੀਪੂ ਗਏ, ਡੀਪੂ ਵਾਲੇ ਕਹਿੰਦੇ ਗੜ੍ਹਸ਼ੰਕਰ ਜਾਓ। ਗੜ੍ਹਸ਼ੰਕਰ ਦਾ ਇੱਥੇ ਦਾ ਅਸੀਂ ਕਿੱਥੇ ਲੈ ਜਾਈਏ ਕਣਕ? ਅੱਗੇ ਸਾਡੇ ਨਾਲ ਹੈਬਾ ਨਾਲ ਮਿਲਦੀ ਸੀ, ਸੇਖਵਾਂ ਨਾਲ ਮਿਲਦੀ ਸੀ, ਹੁਣ ਕਿਸੇ ਨਾਲ ਵੀ ਨਾ ਮਿਲੀ। ਪਿੰਡ ਸਾਡਾ ਸੇਖਵਾਂ ਨਾਲ, ਅਤੇ ਸਾਡੀ ਕਣਕ ਕਿੱਥੇ ਗਈ?
ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਜੋ ਮਾਰਕਫੈੱਡ ਨੂੰ ਦਿੱਤੀ ਗਈ ਹੈ, ਮਾਰਕਫੈੱਡ ਵੱਲੋਂ ਜੋ ਵੀ ਲਿਸਟ ਫੂਡ ਸਪਲਾਈ ਮਹਿਕਮੇ ਵੱਲੋਂ ਸਾਨੂੰ ਆਉਂਦੀ ਹੈ, ਉਹਦੇ ਮੁਤਾਬਕ ਹੀ ਸਾਡੇ ਵੱਲੋਂ ਇਹ ਰਾਸ਼ਨ ਵੰਡਿਆ ਜਾਂਦਾ ਹੈ।
ਅਤੇ ਜਿੱਥੋਂ ਤੱਕ ਕੰਬਾਲਾ ਪਿੰਡ ਦੀ ਗੱਲ ਹੈ, ਉਹ ਸਾਡੇ ਕੋਲ ਜਿਹੜੀ ਲਿਸਟ ਆਈ ਹੈ ਉਹਦੇ ਵਿੱਚ ਉਹ ਨਾਂ ਨਹੀਂ ਹੈਗਾ। ਉਹ ਮੈਨੂੰ ਲੱਗਦਾ ਸ਼ਾਇਦ ਡੀਪੂ ਨਾਲ ਸੰਬੰਧਿਤ ਹੋਵੇ। ਜਿੱਥੇ ਡੀਪੂ ਪ੍ਰੋਪਰ ਹੈਗਾ ਉਸ ਪਿੰਡ ਦੇ ਵਿੱਚ ਘਰ ਘਰ ਰਾਸ਼ਨ ਦੇ ਤਹਿਤ ਅਨਾਜ, ਕਣਕ ਦਾ ਆਟਾ ਨਹੀਂ ਜਾ ਰਿਹਾ। ਅਤੇ ਇਸ ਲਈ ਜੇ ਜ਼ਿਆਦਾ ਕੋਈ ਜਾਣਕਾਰੀ ਲੈਣੀ ਹੈ ਤਾਂ ਫੂਡ ਸਪਲਾਈ ਮਹਿਕਮੇ ਤੋਂ ਲਈ ਜਾ ਸਕਦੀ ਹੈ।